ਦੇਖ ਤੇ ਮਿੱਤਰਾ, ਇਹ ਇੱਥੇ ਆ ਜਾਣ ਦਾ। ਅਰੇ ਸਾਲੇ ਸਾਰੇ ਬੰਦੇ ਕੰਮਕਾਰ ਛੱਡ ਕੇ ਇਹਨਾਂ ਦੇ ਪਿੱਛੇ ਹੀ ਲੱਗ ਜਾਣ। ਹੈ ਲੈ ਲੈ ਲੈ, ਸੁੰਦਰੀ ਮਲਾਈ ਵਰਗੀ ਪਈ ਆ। ਹੈ ਹੈ, ਆਹ ਆਹ ਆਹ, ਲੈ ਹੈ, ਆਹ ਹੋਰ ਦੇਖਦੇ ਆ। ਆਹ ਆਏ ਹਾਏ ਹਾਏ, ਕਮਾਲ ਕਰੀ ਪਈ ਐ ਜੱਗੋ ਤੇ।
ਕਿਉਂ ਤਾਏ?
ਮਰਾ ਸਾਹਿਬ ਐ ਆ ਜੂਗਾ ਚਾਣਚੱਕ ਭਾਈ।
ਨਾ, ਹੁਣੇ ਆਇਆ ਸੀ ਮੈਂ ਤਾਂ। ਕੀ ਕਰਦਾ ਸੀ?
ਤੂੰ ਰੌਲਾ ਪਾ ਕੇ ਆਇਆ ਕਰ ਮੜਾ ਜਾਇਆ, ਚੁੱਪ ਚਪੀਤੇ ਆ ਕੇ ਨਹੀਂ ਖੜੀਦਾ।
ਹੁਣੇ ਆਇਆ ਮੈਂ ਤਾਂ। ਕੀ ਕਰਦਾ?
ਬੰਦਾ ਦਿਲ ਦਾ ਪਤਲਾ ਹੁੰਦਾ ਕੰਜਰ ਦਿਆ।
ਆਹੋ, ਪਤਾ ਮੈਨੂੰ ਤੇਰਾ ਦਿਲ।
ਹਾਂ ਹੋਰ ਆ ਰਿਸਲਿੰਗ ਜੀ ਦੇਖਦਾ ਸੀ।
ਕੀ ਕਰਦਾ ਸੀ? ਆ ਕੀ ਕਰਦਾ ਸੀ ਮੋਬਾਈਲ ਤੇ? ਨਾ, ਰੈਸਲਿੰਗ ਦਾ ਕਾਹਨੂੰ ਸੀ, ਸੈਟਿੰਗਾਂ ਜਿਹੀਆਂ ਖੋਲ ਰੱਖਿਆ ਸੀ।
ਹੈ ਨਾ ਆਹ ਆ ਹੋਰੇ ਕੋ ਦੇਖਦਾ ਸੀ ਮੈਂ ਤਾਂ, ਭਾਵੇਂ ਦਾ ਬੰਦਾ ਆ ਬੈਠਾ ਗੋਰਾ ਆ, ਉਹ ਸੁਣ ਰਿਹਾ ਸੀ ਗਾਣੇ ਜੇ ਹੈ।
ਹੈ। ਹਾਂ। ਹੂੰ।
ਪਤਾ ਨਹੀਂ ਜਨਾਨੀ ਜੀ ਨੂੰ ਕੀ ਹੋਇਆ ਕੀ ਨਾ, ਕਾਹਦਾ ਗੁੱਸਾ ਜਾਣ ਕਾਹਦਾ, ਡਿੱਕ ਦੇ ਮਾਰੀ ਲੱਤ ਉੱਥੀ ਤੋੜਤਾ। ਵੀ ਸੁਣ ਲੈਂਦੇ ਨੇ ਗਾਣੇ ਜਵਾਕ ਨੂੰ ਦੱਸ ਹੈਂ। ਮੈਂ ਆਹੀ ਦੇਖਦਾ ਸੀ, ਹੋਰ ਕੀ ਦੇਖਣਾ ਮੈਂ।
ਪਤਾ ਪਤਾ ਮੈਨੂੰ ਕਿੱਥੇ, ਪਤਾ ਮੈਨੂੰ ਤੇਰੇ ਡਿੱਕ ਦਾ, ਤੂੰ ਜਾਣਦਾ ਕਰ।
ਹਾਂ ਅੱਛਾ, ਤੂੰ ਐ ਨਾ ਆਇਆ ਕਰ ਪੁੱਤ, ਮੇਰੀ ਸੁਣ ਗੱਲ, ਦਿਲ ਦਾ ਪਤਲਾ ਬੰਦਾ ਮੈਂ ਹੈ, ਐਵੇਂ ਔਖਾ ਹੋ ਮੇਰਾ ਪਹਿਲੀ ਚੀਜ਼ ਪਈ ਜਾਂਦੀ ਐ।
ਤਾਏ ਤਾਏ ਤਾਏ, ਹੁਣ ਤੂੰ ਨਿਆਣਾ ਨਹੀਂ ਹੈਗਾ, ਤੂੰ ਨਿਆਣਾ ਨਹੀਂ ਹੈਗਾ।
ਹੈ ਮੈਂ ਕਦ ਕਿਹਾ ਭਾਈ ਨਿਆਣਾ ਮੈਂ?
ਫੇਰ ਫੇਰ ਤੂੰ ਆ ਮੋਬਾਈਲ ਜੇ ਤਾਂ ਤੂੰ ਜਾਣਦਾ ਕਰ।
ਮੈਂ ਕਿਹਾ ਤੈਨੂੰ ਨਿਆਣਾ? ਫੇਰ ਤੇਰੇ ਕੀ ਸੂਲ ਹੁੰਦਾ? ਮੈਂ ਦੇਖਦਾ ਭਾਈ ਨਾ, ਪਿੰਡ ਤੋਂ 10 ਕੋਹ ਤੇ ਦੂਰ ਬਹਿ ਕੇ ਦੇਖਦਾ ਭਾਈ।
ਮੇਰੇ ਤਾਂ ਤੈਨੂੰ ਸਮਝਾਉਣਾ।
ਇੱਥੇ ਕੌਣ ਦੇਖ ਲੂ, ਕੱਲਾ ਦੇਖਦਾ, ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਚੰਗਾ ਨਹੀਂ ਕਹਿੰਦਾ। ਮੈਂ ਕੁਛ ਮਰਜ਼ੀ ਦੇਖਾਂ, ਤੈਨੂੰ ਕੀ ਹੈ?
ਚੱਲ ਮਾੜਾ ਚੰਗਾ, ਮਾੜਾ ਚੰਗਾ ਤਾਂ ਨਹੀਂ ਕਹਿੰਦਾ, ਚੱਲ ਤੈਨੂੰ ਕਹਿਣਾ ਵੀ ਸਿਆਣਾ ਹੋ ਗਿਆ ਤੂੰ।
ਹਾਂ ਐ ਨਾ ਤੂੰ ਨਾਲੇ ਕੁਛ ਹੋਰ
ਤੂੰ ਜਾਣਦਾ ਕਰ, ਤੇਰੀਆਂ ਗੱਲਾਂ ਸਾਰੇ ਪਿੰਡ ਚੁੜੀਆਂ ਪਈਆਂ ਨੇ।
ਆ ਸਾਰਾ ਪਿੰਡ ਦਾ
ਨਾ ਕੀ ਲਾਂਬਾ ਦੇ ਕੇ ਆਏ ਤੀ ਨਾਲੇ ਤੂੰ ਘਰੇ?
ਰਾਕੜ ਦਾ ਕਿਆ ਵਾ, ਲਾਂਬਾ ਹੀ ਦੇ ਕੇ ਆਇਆ ਕੰਜਰ ਦਿਆ। ਤੂੰ ਐ ਕਰਦਾ ਜਿਵੇਂ ਨੀਂਦ ਦੀਆਂ ਗੋਲੀਆਂ ਫੜਾਇਆ ਤੇਰੀ ਮਾਂ ਨੂੰ।
ਫੇਰ ਕੀ ਡੂੰਗਾ ਬੀਜਿਆ ਗਿਆ ਤੇਰੇ, ਦੱਸ ਤੂੰ ਕੀ ਦਿਖਾਏਗਾ ਤੂੰ?
ਆਹ ਦਿਖਾਉਣਾ, ਚੱਲ ਮੇਰੇ ਨਾਲ ਚੱਲ, ਖੜਾ ਹੋ।
ਆ ਜਾ, ਚੱਲ ਚੱਲ।
ਅਰੇ ਸਾਲ ਦੀ ਸਾਰਿਆਂ ਦੀ ਨਿਕਲ ਆਈ ਓਏ, ਸਾਰਿਆਂ ਦੀ ਹਰੀ ਹੋ ਗਈ, ਸਾਡੇ ਵਾਲੀ ਹੋਥੀ ਦੀ ਹੋਥੀ ਹੈ।
ਹਾਂ, ਕੀ ਆਹ ਹਰੀ ਤਾਂ ਤੇਰੀ ਹੋ ਰਹੀ ਆ ਪਿਛਲਾ ਆਹ ਆ ਵੀ ਤੇਰੀ ਐ।
ਆ ਆ ਆ ਚੱਲ, ਅਰੇ ਪਿਓ ਨੇ ਬੀਜੀ ਦੀ, ਜਿਹੜੀ ਤੈਂ ਬੀਜੀ ਆ ਕੰਜਰ ਦੇ, ਉਹ ਦੇਖ ਆ ਕੇ ਹੈ।
ਉਹ ਤੇਰਾ ਵਾਹਣ ਤਾਂ ਸੁੱਕਾ ਪਿਆ ਤੀਗਾ।
ਚੱਲ ਚੱਲ ਮੇਰੇ ਨਾਲ, ਮੈਂ ਚੱਲ ਤੈਨੂੰ ਦਿਖਾਉਣਾ, ਮੈਂ ਤੈਨੂੰ ਦਿਖਾਉਣਾ, ਚੱਲ ਚੱਲ।
ਰਮਾਈ ਨੂੰ ਕਿੰਨਾ ਟਾਈਮ ਹੋ ਗਿਆ ਪਹਿਲਾਂ ਜੀਰੀ ਨੂੰ ਤਾਂ, ਜੀਰੀ ਨੂੰ ਤਾਂ ਕਿੰਨਾ ਟਾਈਮ ਪਹਿਲਾਂ ਲਾਇਆ ਤੀ ਪਾਣੀ। ਉਹੀ ਵਗ ਗਿਆ ਲੈ ਘਰੇ, ਦੱਸ ਕਿੱਡੀ ਕੁ ਗੱਲ ਤੀ।
ਭਾਈ ਜਾਊਂਗਾ ਨਹੀਂ, ਪੈਸੇ ਦਿੰਨੇ ਆ ਭਾਈ। ਤਾਂ ਐ ਕਰਨ ਲੱਗ ਗਏ ਨੇ ਜਿਵੇਂ ਮੇਰੇ ਸਾਲ ਦਾ ਫ੍ਰੀ ਚ ਕਰਾਉਣੇ ਆ ਕੰਮ ਸੋਤੋਂ ਹੈ।
ਉਹ ਤੇਰਾ ਬੀ ਮਾੜਾ ਹੂ।
ਆ ਵੀ ਮਾੜਾ ਮਾੜੀ ਜੀ ਦਾ ਵੀਰੇ ਨੇ ਵੀ ਨਹੀਂ ਲਈ ਕਦੇ, ਨਾ ਵੀਰੇ ਨੇ ਮਾੜਾ ਸੰਦ ਰੱਖਿਆ, ਨਾ ਮਾੜੀ ਜਨਾਨੀ ਰੱਖੀ।
ਹਾਂ, ਕਿਹੜਾ ਤੇਰੇ ਲਵੇ?
ਤੂੰ ਕਹਿੰਦਾ ਵੀ ਮਾੜਾ ਹੈ।
ਸੰਦ ਸੰਦ ਤੇਰੇ ਲਵੇ ਕਿਹੜੇ ਨੇ? ਆਪ ਨਾ ਬੀਜ ਲੈਂਦਾ, ਆਪ ਨਾ ਬੀਜ ਲੈਂਦਾ।
ਬਥੇਰੇ ਸੰਦ ਨੇ। ਹਾਂ ਆ ਸਾਲਾ ਬਾਉਲਾ, ਹਟ ਜਾ ਮੜਾ ਜਾ।
ਤੂੰ ਆ ਜਾ ਚੰਗਾ, ਅੱਜ ਨਾਲੇ ਤੇਰਾ ਜੋੜੀਦਾਰ ਆ।
ਭੈਣ ਮਰਾਵੇ, ਜੋੜੀਦਾਰ ਕਿੱਥੇ ਨਿਕਲਦਾ ਬਾਹਰ ਆ ਹੈ?
ਕਿਉਂ,
ਕਬੂਤਰ ਵਰਗੀ ਜਨਾਨੀ ਭੈਣ ਦਾ ਘਰੇ ਬੈਠੀ ਐ ਜੋੜੀ ਹੈ ਉਹਦੀ ਤੂਤੇ ਦੀ ਮਾਂ।
ਕਿਹੜੀ ਓਏ?
ਉਹ ਮੈਨੂੰ ਐਂ ਦੱਸ ਮਾੜਾ ਜਿਹਾ, ਐਂ ਦੱਸ।
ਓਹੋ। ਹਾਂ।
ਇਹ ਤੂਤੇ ਦੀ ਮਾਂ ਆ ਕਿ ਮੇਰੇ ਸਾਲੇ ਊਈਂ ਕਹੀ ਜਾਂਦੇ ਨੇ ਯਾਰ, ਹੈ?
ਮੈਂ ਤਾਂ ਆਪਣੀ ਮੈਂ ਘਰੇ
ਉਹਦਾ ਤੂਤੇ ਦਾ ਮੂੰਹ ਦੇਖ, ਉਹ ਕੈਸੀ ਪਈ ਆ ਸੋਹਣੀ ਸੁਨੱਖੀ ਲੈ, ਹੈ?
ਮੈਂ ਉਹਦੇ ਜਿੱਦੇ ਆਪਾਂ ਇਹਦੀ ਕਣਕ ਬੀਜਦੇ ਤੇ ਮੈਂ ਉਹਦੇ ਘਰੇ ਬੀਰੇ ਤੜਕੀ ਚ ਤੜਕੀ ਚੱਕ ਕੇ ਲਿਆਇਆ ਸੀ ਜਾ ਕੇ ਘਰੇ ਫਿਰਦੀ ਦੀ ਉਹਦੇ ਬਹਾਂ ਬੌਲ ਐ ਨਹੀਂ ਮੈਨੂੰ ਨਾਂ ਨੂੰ ਪਤਾ, ਬੌਲ ਜੀ ਕੁੱਟਦੀ ਫਿਰਦੀ ਦੀ।
ਹਾਂ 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 ਹਾਂ, ਮਾਇਆ ਮਾਇਆ ਜੀ ਹੈ ਆ, ਮਾਇਆ ਮਾਇਆ ਮਾਇਆ।
ਮਹਾ ਜੀ ਬੀ ਲੈ ਕੇ ਜਾਣਾ ਹੈਗਾ, ਕਹਿੰਦੀ ਭਾਈ ਮੈਨੂੰ ਤਾਂ ਪਤਾ ਨਹੀਂ ਕੁਛ।
ਹਾਂ ਹਾਂ, ਮੇਰੇ ਬਾਰੇ ਨਹੀਂ ਪੁੱਛਿਆ।
ਉਹ ਤੂੰ ਤੇਰੇ ਬਾਰੇ ਪੁੱਛੂ ਗਿੱਡ ਬਾਰੇ ਮੈਂ। ਆ ਜਾ ਦਿਖਾ ਦਿਖਾ ਕਿੱਥੇ ਹੈ ਕੁਛ, ਆ ਜਾ।
ਮੇਰਾ ਸਾਲਾ ਸੁਣ ਮੇਰੀ ਗੱਲ ਆ, ਮੈਂ ਗਿਆ ਤੀ ਘਰੇ ਹੈ, ਮੇਰੇ ਕਨੀ ਐ ਝਾਕ ਐ ਬੈਠੀ ਐ ਐ ਐ, ਮੈਂ ਇੱਥੇ ਖੜਾ ਐ
ਹਾਂ ਹਾਂ ਹੂੰ
ਐ, ਦੇਖੇ ਅੱਖਾਂ ਘਮਾ ਘਮਾ ਹੈ। ਮੈਂ ਤੈਨੂੰ ਪਤਾ ਵੀਰੇ ਦੀ ਅੱਖ ਬਾਜ ਵਰਗੀ ਐ।
ਉਹ ਤੂੰ ਜਾਣ
ਹੈ ਹੈ ਆ ਕਬੂਤਰੀਆਂ ਦਾ ਉਹਦੀ ਚੱਕ ਲਾ ਰਿਆ।
ਇਹ ਜਿਹੇ ਕੰਮਾਂ ਨੂੰ ਹੈ ਤੇਰੀ ਬਾਜ ਵਰਗੀ ਅੱਖ ਊ ਨਹੀਂ ਤੇਰੀ।
ਮੈਂ ਚੱਲ ਕਾਲੂ ਕਾਲੂ ਘਰ ਦੀ ਗੱਲ ਐ, ਗਾਹਾਂ ਵਧੂ।
ਆ ਜਾ ਇੱਧਰ ਆ ਤੂੰ, ਤੂੰ ਇੱਧਰ ਆ ਦਿਖਾ। ਆ ਕੀ ਆ? ਹੋਰ ਕੀ ਆ?
ਦੇਖ ਬੈਂਗਣ ਹੁਰੀਆ ਹਰੀ, ਮੇਰਾ ਸਾਲਾ ਧਿਆਨ ਨਾਲ ਦੇਖ ਕੀ ਨਿਕਲਿਆ, ਕੁਛ ਨਹੀਂ ਨਿਕਲਿਆ।
ਹਰੀ ਦਾ ਹੋ ਰਹੀ ਆ ਵਿੱਚ
ਆ ਸਾਰੀ ਦੇਖ ਲੈ ਕਿੱਡੀ ਕਿੱਡੀ ਨਿਕਲੀ ਪਈ ਆ, ਤੈਂ ਬੀਜਿਆ ਤੇਰੇ ਪਿਓ ਨੇ।
ਕਿਉਂ? ਆ ਕੀ ਹੈ? ਆ ਕੀ ਆ? ਆ ਤੂਈਆਂ ਵਿੱਚ ਦੇਖੀ, ਆ ਕਿੱਡੀ ਹੋ ਰਹੀ ਆ। ਲੈ
ਮੇਰੇ ਸਾਲ ਨੇ 1.5 ਫੁੱਟ ਦਾ ਟੋਆ ਪੱਟ ਲਿਆ।
ਆ ਲੈ, ਆ ਤੂਈ ਆ ਕੀ ਆ?
ਆ ਭਾਈ ਡੂੰਗੀ ਬੀਜੀ ਪਈ ਆ। ਹੈ ਹਾਂ ਆ
ਓਏ ਡੂੰਗੀ ਕਾਹਨੂੰ ਬੀਜੀ ਹੋਈ ਆ? ਤੇਰਾ ਬਾਹਣ ਤਾਂ ਨਰਮ ਪਿਆ ਸੀਗਾ, ਕਿੱਥੇ ਦੀਗਾ ਗਿੱਲੇ ਚ ਕੁਛ ਕਿੱਥੋਂ ਹੋ ਜੂ?
ਇਸ ਸਾਲ ਦੀ ਮੇਰੀ ਵੀ ਨਿਗਾਹ ਜੀ ਕਮਜ਼ੋਰ ਹੋ ਰਹੀ ਆ, ਦੱਸ ਘੱਟ ਦੀਂਦਾ।
ਤੂੰ ਬਾਈ ਆਪਦੀਆਂ ਅੱਖਾਂ ਦਾ ਇਲਾਜ ਕਰਾ ਲਾ। ਆ ਲੈਣ ਜਾਂਦੀ ਆ।
ਉਹ ਕਲੀ ਜੀ ਕਰਨ ਗਏ ਤੇ ਮਾਜੀ ਤੇ ਵੱਡ ਬੜੇਰਿਆਂ ਤੇ ਮੇਰਾ ਸਾਲਾ ਕਿਤੇ ਸਿੱਟ ਅੱਖ 'ਚ ਪੈ ਗਿਆ।
ਹਾਂ ਹੂੰ
ਇਹਦੀਆਂ ਖੂੰਦੀਆਂ ਮੇਰੇ ਸਾਲ ਦੀਆਂ ਅੱਗਾਂ ਲਾਤੀਆਂ, ਧੂਏ ਜੇ ਨੇ ਹੋਰ ਪੱਟੀ ਮੇਚ ਕਰਤੀ, ਅੱਖ ਤੋਂ ਤਾਂ ਜਮੀ ਗਿਆ ਦੇਖਣੋਂ। ਓਏ ਆਈ ਮਾਂ ਲਿੰਜ ਪਵਾਵਾਂਗੇ ਹੁਣ।
ਦਵਾਈ ਪਾ ਲੈਂਦਾ। ਅੱਗ ਤੈਂ ਕਿਹੜਾ ਲਾਈ ਐ ਹਨਾ? ਅੱਗ ਤਾਂ ਅਸੀਂ ਲਾਤੀ।
ਮੈਂ ਤਾਂ ਕਾਹਨੂੰ ਲਾਈ ਆ, ਲਿੰਜ ਪਵਾ ਦਾਂਗੇ ਹੁਣ।
ਆ ਫੂਕ ਕੀ ਬੀਜੀ ਐ?
ਮੈਂ ਤਾਂ ਉਹ ਕਰਾਤੀਆਂ ਤੀ ਗੱਦੀਆਂ ਜੀਆਂ ਹੈ, ਹਾਂ ਗੱਦੀਆਂ ਜੀਆਂ ਕਰਾ ਦਿਆਂ ਦੀ, ਲਿੰਜ ਪਵਾ ਲਾਂਗੇ, ਠੀਕ ਹੋ ਜੂ ਕੰਮ, ਸੈੱਟ ਹੋ ਜੂ।
ਹਾਂ ਕਰਾਤੀਆਂ ਤਾਂ ਗੱਦੀਆਂ ਮੈਨੂੰ ਪਤੀ ਆ। ਡੇਰੇ ਚ ਲਾਉਣਗੇ ਕੈਂਪ, ਡਾਕਟਰ ਆਉਣਗੇ।
ਗਲ ਗੂਠਾ ਦੇ ਦੇ ਭਾਈ ਮੈਨੂੰ।
ਕਿਉਂ?
ਆਹੋ ਮੈਂ ਨਹੀਂ ਕਰਾਉਂਦਾ ਕਿੰਪਾ ਕੰਪਾ ਤੋਂ।
ਮੈਂ ਤੈਨੂੰ ਕੀ ਕਹਤਾ ਓਏ? ਓਏ ਮਾੜੇ ਡਾਕਟਰ ਥੋੜੀ ਹੁੰਦੇ ਨੇ, ਲੁਧਿਆਣੇ ਤੋਂ ਆਉਣਗੇ ਡਾਕਟਰ ਕਹਿੰਦੇ।
ਹਾਂ ਹਾਂ ਨਾ ਮੈਂ ਨਹੀਂ ਕਰਾਉਂਦਾ, ਮੈਂ ਤਾਂ ਕੋਈ ਹੋਰ ਡਾਕਟਰ ਦੇ ਨਾ, ਵਧੀਆ ਡਾਕਟਰ ਹੋਵੇ ਨਾ।
ਫਿਰ ਨਾਲੇ ਕਹੇ ਕਹਿਣਾ ਪੈਸੇ ਲੱਗ ਗਏ ਤੇ ਫ੍ਰੀ ਚ ਪਾਉਣਗੇ।
ਨਾ ਪੈਸਿਆਂ ਦਾ ਕੋਈ ਚੱਕਰ ਨਹੀਂ, ਪੈਸਿਆਂ ਵਾਲੀ ਕੋਈ ਗੱਲ ਨਹੀਂ ਹੈ।
ਫਿਰ ਉਹ ਤੇ ਸੰਗਰੂਰ ਬਾਗ ਚੱਲ ਲਿਆ, ਬੰਟੀ ਦਾ ਭਾਈ ਹਸਪਤਾਲ ਆ ਉਹਦਾ।
ਫਿਰ ਉਹ ਦਾਖਲਾ ਰੱਖੂਗਾ ਔਖਾ ਮੇਰਾ।
ਦਾਖਲ ਕਿਉਂ ਰੱਖਦਾ?
ਹਾਂ
ਤੜਕੀ 10 ਵਜੇ ਦਾ ਟਾਈਮ ਲੈ ਲਾਂਗੇ, ਆਥਣ ਨੂੰ ਪਾ ਕੇ ਤੋਰ ਦਿੰਦਾ।
ਹਾਂ
ਇੱਕ ਅੱਖ ਦਾ ਹੁਣ ਪਵਾ ਲੈ ਤੂੰ, ਇੱਕ ਦਾ 4 ਦਿਨਾਂ ਨੂੰ ਫੇਰ ਪਵਾ ਲਈ, 10 ਦਿਨ ਖੜ ਕੇ ਪਵਾ ਲਈ।
ਹਾਂ, ਬਾਕੀ ਫੇਰ ਦੇਖ ਲਾਂਗੇ ਚੱਲ ਹਨਾ।
ਅੱਖਾਂ ਦੋਏ ਹੁੰਦੀਆਂ ਨੇ ਬਾਬੇ ਮੈਨੂੰ ਲੱਗਦਾ ਬੰਦੇ ਦੇ, ਹੋਰ ਤੀਜਾ ਕਿੱਥੇ ਪਵਾਏਗਾ?
ਹਾਂ ਉਹ ਨਾ ਚੱਲ ਪਵਾ ਲਾਂਗੇ। ਫਿਰ ਐ ਕਰੀ ਮੇਰੀ ਗੱਲ ਸੁਣ, ਨਾਲ ਇੱਕ ਗੱਲ ਹੋਰ ਸੁਣ ਮੇਰੀ।
ਹਾਂ ਹੂੰ
ਕੱਲ ਨੂੰ ਤੇਰਾ ਸਵੇਰੇ ਸਕੂਟਰ ਦਾ ਲੈ ਕੇ ਆਈ ਮੜਾ ਜਾ ਸੁਨਾਮ ਤੱਕ ਛੱਡ ਕੇ। ਕਿਉਂ ਮੈਂ ਜਾ ਕੇ ਆਉਣਾ ਕਿਤੇ ਰਿਸ਼ਤੇਦਾਰੀ ਚ, ਭੋਗ ਹੈ, ਬੁਲਾਇਆ ਉਹਨਾਂ ਨੇ, ਸੱਦਾ ਦਿੱਤਾ, ਕਹਿੰਦੇ ਵੀਰੇ ਤੂੰ ਆ ਜੀ। ਮੈਂ ਕਿਹਾ ਭਾਈ ਮੈਂ ਆ ਜਾਊਂਗਾ।
ਜਿਹਦਾ ਭੋਗ ਭਲਾ
ਹੈਗਾ ਰਿਸ਼ਤੇਦਾਰੀ ਚ ਹੈ,
ਕੋਈ ਤਾਂ ਹੋਊ, ਨੌ ਤਾਂ ਦੱਸ ਮੈਨੂੰ, ਤੂੰ ਨਾਲ ਲੈ ਕੇ ਜਾ ਰਿਹਾ, ਦੱਸਦਾ ਤਾਂ ਹੈ ਨਹੀਂ।
ਸੀਤੋ ਹੈ ਜਿਹੜੀ ਆਪਣੀ ਮੰਡੀ ਚ ਆਉਂਦੀ ਹੁੰਦੀ ਆ।
ਇਹ ਕੌਣ ਹੈ?
ਹਾਂ
ਜਾਣ ਦਿਆ ਕਰ।
ਨਾ।
ਜਾਣ ਦਿਆ ਕਰ।
ਮੋਹ ਕਰਦੇ ਨੇ, ਮੋਹ ਮੋਹ ਪਿਆਰ, ਵੀਰਾ ਦਾ ਪਿਆਰ ਦਾ ਭੁੱਖਾ ਭਾਈ।
ਤੂੰ ਚਰਨ ਵਾਲੀ
ਜਿੱਥੇ ਪਿਆਰ ਮਿਲਦਾ ਵੀਰੇ ਨੂੰ, ਵੀਰਾ ਉਹਨਾਂ ਦਾ ਹੋ ਜਾਂਦਾ।
ਚਰਨ ਵਾਲੀ ਬਦਨਾਮੀ ਤਾਂ ਬਥੇਰੀ ਖੱਟ ਲਈ।
ਚਰਨੋਂ ਨਾਲ ਤਾਂ ਹੁਣ ਥੋੜਾ ਜਿਹਾ।
ਹੁਣ ਇੱਕ ਤੇਰੀ ਗੱਲ ਮੈਂ ਸੁਨਾਮ ਵੀ ਸੁਣੀ ਹੈ ਹੋਰ।
ਹਾਂ, ਕੀ ਸੁਣ ਲਿਆ ਸੁਨਾਮ ਦਾ?
ਤੇ ਸੁਨਾਮ ਮੈਂ ਤੇਰੀ ਪਿੰਡ ਚੋਂ ਗੱਲ ਸੁਣੀ ਹੈਗੀ, ਕਹਿੰਦੇ ਵੀ ਗਿਆ ਤੀ ਕਹਿੰਦੇ।
ਆ ਆ ਆ ਆ ਇਹ ਸਾਲ ਦੇ ਵੀ ਮਰੀ ਜਾਂਦੇ ਨੇ।
ਹਾਂ,
ਚਰਨੋਂ ਨਾਲ ਤਾਂ ਹੁਣ ਵਿਗੜ ਗਿਆ ਕੰਮ ਜਾ।
ਕਿਉਂ ਓਏ?
ਨਾ, ਰਹੀ ਨਹੀਂ ਗੱਲ, ਪਹਿਲਾਂ ਵਾਲੀ ਗੱਲ ਰਹੀ ਨਹੀਂ, ਟੁੱਟ ਗਈ ਬਸ ਬਾਈ।
ਲੈ ਸਾਹਿਬਾ ਮਿਰਜ਼ਾ ਦੀ ਜੋੜੀ ਕਿਵੇਂ ਟੁੱਟ ਜੂ?
ਬੋਲਦੀ ਨਹੀਂ ਮੇਰੇ ਨਾਲ ਹੁਣ, ਗੁੱਸਾ ਜਿਹਾ ਬਾਹਲਾ ਕਰਨ ਲੱਗ ਗਈ, ਖਿਜਣ ਜੀ ਲੱਗ ਗਈ ਮੇਰੀ ਗੱਲ ਤੇ।
ਹਾਂ,
ਮੰਦਰ ਦਾ ਜ਼ਿਆਦਾ ਮੋਹ ਕਰਨ ਲੱਗ ਗਈ ਹੁਣ,
ਅੱਛਾ।
ਮੇਰਾ ਨਹੀਂ ਕਰਦੀ ਹੁਣ। ਮੈਂ ਚੱਲ ਕੋਈ ਨਾ, ਚੰਗਾ
ਭੈਣ ਦੀ ਕਾ ਗੰਡਾਸੇ ਮੈਂ ਖਾਂਦਾ ਰਹੇਗਾ ਮੇਲੇ 'ਚ, ਟੂਹਾ ਤੇਰਾ ਗੁੱਡੀਗਾ
ਆ, ਕੋਈ ਨਾ ਕੋਈ ਨਾ, ਰੱਬ ਉਹ ਕਰਦਾ, ਕਹਿੰਦੇ ਚੰਗੀਆਂ ਕਰਦਾ ਹੈ, ਲਿਖੀਆਂ ਲੇਖ ਦੀਆਂ ਭੋਗ ਮਣਾ ਚੱਤ ਲਾ ਕੇ ਹੈ।
ਹੈਂ। ਜੇ ਪਵਾਉਣਾ ਲੈਂਜ ਦੇਖ ਲੈ।
ਲਿੰਜ ਪਵਾਵਾਂਗੇ ਆਪਾਂ, ਚੱਲਦੇ ਆਪਾਂ। ਤੂੰ ਐ ਕਰੀ, ਆ ਜੀ ਕੱਲ ਨੂੰ। ਕੱਲ ਨੂੰ ਆਪਾਂ ਮੈਂ ਉੱਥੇ ਜਾਣਾ ਸਵੇਰੇ ਆਥਣੇ ਜੀ, ਆ ਜੀ ਤੂੰ।
ਬਾਈ ਗੱਲ ਸੁਣ ਲੈ, ਮੈਂ ਤੁਰ ਨਹੀਂ ਜਾਂਦਾ ਹੈਗਾ, ਮੈਂ ਤਾਂ ਤੈਨੂੰ ਸੁਨਾਮ ਤੱਕ ਛੱਡ ਦੂੰ ਅੱਡੇ 'ਚ, ਅੱਡੇ ਤੱਕ।
ਮੈਨੂੰ ਸੁਨਾਮ ਛੱਡਦੀ ਕੰਜਰ ਦਿਆ, ਨਾਮ ਛੱਡ ਦੇ।
ਨਹੀਂ ਤੂੰ ਬੱਸ ਚੜਦਾ ਯਾਰ।
ਮੈਂ ਬੱਸ ਕਾਹਨੂੰ ਚੜਨਾ ਮੈਂ, ਤੂੰ ਛੱਡ ਗਈ ਮੈਨੂੰ ਬੱਸ। 100 ਲੋਕ ਜਾਂਦੇ ਨੇ ਪਿੰਡ ਦੇ, ਸਵਾਲ ਕਰਨਗੇ
ਬਾਈ ਫਿਰ ਆਉਂਦਾ ਹੋਇਆ ਆਪੇ ਆਈ, ਮੈਂ ਨਹੀਂ ਪਤਾ ਪਹਿਲਾਂ ਵਗ ਜੂੰਗਾ, ਮੈਂ ਨਹੀਂ ਜਾਂਦਾ ਅਗਲੇ ਦੇ ਘਰੇ।
ਹੈਂ। ਕੋਈ ਨਾ, ਤੂੰ ਲੰਘ ਜੀ, ਕੋਈ ਨਾ, ਵਗ ਜਾ।
ਤੂੰ ਤਾਂ ਬਸ਼ਰਮ ਹੈਗਾ ਮੇਰੇ ਵੀ ਗਾਲਾਂ ਪਵਾਏਗਾ।
ਹਾਂ, ਨਾਲੇ ਆ ਲੈ ਜੀ ਫੋਨ ਜਾ।
ਕਿਉਂ?
ਉਹ ਤਾਂ ਮੈਂ ਦੇਖ ਲਈਆਂ ਸਾਰੀਆਂ ਜਿਹੜੀਆਂ ਮੈਂ ਲੈ ਕੇ ਆਇਆ ਦੀ ਭਰਾ ਕੇ ਫਿਲਮਾਂ ਜੀਆਂ ਆ, ਉਹ ਤਾਂ ਮੈਂ ਸਾਰੀਆਂ ਦੇਖ ਲਿਆ। ਮੈਨੂੰ ਹੋਰ ਭਰਾ ਕੇ ਲਿਆ ਦੀ ਨਵੀਆਂ। ਹੱਥ ਨਹੀਂ ਲੈ ਜੀ ਫੜ ਕੇ। ਹੁਣ ਤਾਂ ਮੈਂ ਮਾੜਾ ਜਿਹਾ ਦੇਖਦਾ 10 ਮਿੰਟ।
ਹੁਣ ਹੋਰ ਤੈਨੂੰ ਕਿਹੜਾ ਚਿੜੀਆਂ ਦਾ ਚੰਬਾ ਪਵਾ ਕੇ ਦੇਦਾ ਮੈਂ ਆਪਦਾ?
ਅਰੇ ਸਾਲਿਆ ਮਰਦਾ ਸੂਲ ਹੁੰਦਾ।
ਫਿਰ ਤੂੰ ਜਿੱਤੋਂ ਤੂੰ ਪਵਾ ਕੇ ਲਿਆਉਣਾ ਪਵਾ ਲਈ ਯਾਰ।
ਮੈਂ ਤੂੰ ਆਪੇ ਲਿਆ ਦੀ ਭਾਈ, ਤੇਰੀ ਹੈਗੀ ਆ ਲਿਹਾਜ਼ ਹੀ ਜਾਣ ਪਛਾਣ।
ਉਹ ਤੂੰ ਪਵਾ ਲਈ, ਮੈਨੂੰ ਨਹੀਂ ਪਤਾ।
ਹਾਂ, ਉਹ ਨਾਲੇ ਗੱਲ ਸੁਣ ਓਏ, ਉਹਦਾ ਹੋ ਗਿਆ ਰਿਸ਼ਤਾ ਜਵਾਖ ਜੇ ਦਾ, ਉਹੀ ਜਿਹਦੀ ਹੀਟ ਘੱਟ ਦੀ ਜਵਾਖ ਜੇ ਦੀ ਹੈ।
ਹਾਂ, ਕਿਹੜੇ ਦਾ? ਤੂੰ ਰਹਿਣ ਦਿਆ ਕਰ, ਤੂੰ ਚੱਲਾਂਗੇ, ਚੱਲੇਗਾ ਵਿਆਹ।
ਹੈ ਬਸ ਲੈ ਲੈ, ਵੀਰੇ ਵੀਰੇ ਬਿਨਾ ਵਿਆਹ ਹੋ ਜਾਊਗਾ ਖੰਜਰ ਦਾ ਬਾਉਲਾ ਹੈ।
ਫੇਰ ਹਾਈਟ ਵਾਲੀ ਕੀ ਗੱਲ ਬਣੀ ਫਿਰ?
ਮੈਨੂੰ ਤਾਂ ਸਰਬਾਲਾ ਬਣਾਉਂਦੇ ਤੇ ਕਹਿੰਦੇ ਵੀਰੇ ਸਰਬਾਲਾ ਬਣ ਜਾ। ਮੈਂ ਕਾਹਨੂੰ ਕਾਹਨੂੰ ਹੈ, ਮੈਂ ਐਵੇਂ ਮੁੰਡੇ ਦੀਆਂ ਸਾਲੀਆਂ ਕਹੇਂਗੀਆਂ ਸਰਬਾਲੇ ਨਾਲ ਗੱਲ ਕਰਾਓ।
ਹਾਂ, ਨਿਆਣੇ ਨਿਆਣਾ ਹੀ ਆ ਸਰਬਾਲਾ ਵੀ। ਹਾਂ,
ਮੈਂ ਕਿਹਾ ਫਿਰ ਔਖਾ ਆ ਹਨਾ, ਤੈਨੂੰ ਪਤਾ ਹੀ ਹੈ।
ਹੂੰ ਹੂੰ ਹੂੰ
ਮੈਂ ਹੋਰ ਨੂੰ ਬਣਾ ਲਓ ਸਰਬਾਲਾ, ਮੈਂ ਨਹੀਂ ਬਣਿਆ। ਮੈਂ ਨਹੀਂ ਬਣਦਾ ਭਾਈ ਹੈ।
ਸਰਬਾਲਾ ਭੈਣ ਦਾ ਖਸਮ ਗਿੱਡ।
ਹੋਰ ਮੁੰਡੇ ਦਾ ਪਿਓ ਕਹਿੰਦਾ ਸੀ, ਕਹਿੰਦਾ ਉਹ ਪੈਸੇ ਵਾਲਾ ਪੈ ਜਾ ਤੂੰ ਫੜ ਲਈ ਵੀਰੇ।
ਹੂੰ
ਮੈਂ ਨਾ
ਹੂੰ
ਨਾ, ਆਪਾਂ ਤਾਂ ਪੀਵਾਂਗੇ, ਆਪਾਂ ਨੱਚਾਂਗੇ, ਬਾ ਦੋ ਕੰਮ, ਆਪਾਂ ਜ਼ਿੰਮੇਵਾਰੀ ਨਹੀਂ ਕੋਈ ਲੈਂਦੇ।
ਹੂੰ
ਚੱਲਾਂਗੇ ਵੀਰੇ ਬਿਨਾ ਵਿਆਹ ਨਹੀਂ ਹੁੰਦਾ ਹੈ। ਚੱਲ ਹਾਂ ਚੱਲਾਂਗੇ, ਨਹਾ ਕੇ ਆ ਜੀ ਕੱਪੜੇ ਪਿੱਠ।
ਚੱਲਾਂਗੇ ਕੋਈ ਨਾ। ਹਾਂ, ਉਹ ਹੁਣ ਕੱਦ ਜੀ ਦਾ ਕੀ ਹੋ ਗਿਆ ਦੀ? ਪਹਿਲਾਂ ਕਹਿੰਦੇ ਤੇ ਕੱਦ ਛੋਟਾ ਮੁੰਡੇ ਦਾ, ਹੋਰ ਨਾਲ ਕਰਿਆ।
ਉਹ ਤਾਂ ਛੋਟੀ ਮਿਲ ਗਈ ਹੋਰ। ਹਾਂ, ਮੁੰਡੇ ਨੂੰ ਗਿੱਠ ਛੋਟੀ ਆ ਕੁੜੀ, ਉਹਦੀ ਵੀ ਹੀਟ ਘੱਟ ਆ ਹੈ।
ਅੱਛਾ, ਮਾਂ ਕਿਤੇ ਉੱਥੀ ਕਰਤਾ ਉੱਥੀ।
ਨਾ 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 ਨਾ, ਹੋਰ ਕਰਤੀ
ਕੀ ਕਹਿੰਦੇ ਵੀ ਇਹ ਸਰਬਾਲਾ ਤੈਨੂੰ ਬਣਾਈਏ।
ਓਏ ਮਾਂ, ਮੈਂ ਪਿੰਟ ਕੋਟ ਪਾ ਲਿਆਉਂਗਾ, ਕਹਿੰਦੇ ਫਿਰ ਸਰਬਾਲਾ ਬਣ ਜੀ ਵੀਰੇ ਓਏ।
ਚੰਗਾ ਚੰਗਾ, ਭੈਣ ਦਾ ਖਸਮ ਗਿੱਡ।
ਮਾਂ ਨਾ, ਮੈਂ ਨਹੀਂ ਬਣਦਾ ਭਾਈ। ਹਾਂ, ਆ ਲੈ ਜੀ ਫੋਨ ਜਾ ਕੇ ਹੱਥ ਓਏ।
ਓਏ ਫੇਰ ਦੇਖਾਂਗੇ ਗਿੱਡ।
ਇਹ ਮਾਂ ਦੇ ਕੰਨ ਮਰੇ ਤੇਰੀ ਦੇ।